ਪੰਜਾਬ ਦੇ ਸਾਬਕਾ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਇਹ ਮੰਗ ਕੀਤੀ ਸੀ ਕਿ ਮੋਹਾਲੀ 'ਚ ਤੈਨਾਤ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਧਨਵੰਤ ਸਿੰਘ ਰੰਧਾਵਾ ਨੂੰ ਤੁਰੰਤ ਮੁਅੱਤਲ ਕਰਕੇ ਉਸ ਵੱਲੋਂ ਇਸ ਹਲਕੇ ਦੇ ਪਿੰਡਾਂ 'ਚ ਕੀਤੇ ਗਏ ਕਰੋੜਾਂ ਰੁਪਏ ਦੇ ਘਪਲਿਆਂ ਦੀ ਜਾਂਚ ਕਰਵਾਉਣ। ਦੱਸਦੇ ਕਿ ਸਾਬਕਾ ਸਿਹਤ ਮੰਤਰੀ ਸਿੱਧੂ ਨੇ ਅੱਜ ਪੱਤਰਕਾਰਾਂ ਨਾਲ ਗੱਲਬਾਤ ਕੀਤੀ, ਜਿੱਥੇ ਉਹਨਾਂ ਦੱਸਿਆ ਕਿ ਬੀ.ਡੀ.ਪੀ.ਓ. ਧਨਵੰਤ ਸਿੰਘ ਰੰਧਾਵਾ ਨੇ ਮੈਟੀਕੂਲਸ ਐਂਟਰਪ੍ਰਾਈਜ਼ਸ ਨੂੰ ਪਿੰਡ ਬਾਲਕਪੁਰ ਦੇ ਛੱਪੜ ਦੀ ਸਫਾਈ, ਸੁੰਦਰੀਕਰਨ ਤੇ ਨਵੀਨੀਕਰਨ ਕਰਨ ਬਦਲੇ ਤੇਰਾਂ ਕਰੋੜ ਰੁਪਏ ਦੀ ਰਾਸ਼ੀ ਦਾ ਭੁਗਤਾਨ ਕੀਤਾ, ਜਦੋਂ ਕਿ ਉੱਥੇ ਕੋਈ ਕੰਮ ਹੀ ਨਹੀਂ ਹੋਇਆ। ਉਹਨੇ ਇਹ ਵੀ ਖੁਲਾਸਾ ਕੀਤਾ ਕਿ ਇਸ ਤਰ੍ਹਾਂ ਹੀ ਪਿੰਡ ਕੁਰੜਾ 'ਚ ਵੀ ਕੂੜੇ ਕਰਕਟ ਦੇ ਨਿਪਟਾਰੇ ਦੇ ਪ੍ਰਬੰਧ ਲਈ ਸ਼ੈੱਡ ਉਸਾਰਨ ਲਈ ਪੰਚਾਇਤ ਦੇ ਖਾਤੇ 'ਚੋਂ ਇੱਕ ਲੱਖ ਸੱਤਰ ਹਜ਼ਾਰ ਤੋਂ ਵੱਧ ਪੈਸੇ ਕਢਵਾਏ ਗਏ, ਜਦੋਂ ਕਿ ਅੱਜ ਤੱਕ ਸ਼ੈੱਡ ਦਾ ਕਿਤੇ ਵੀ ਕੰਮ ਨਹੀਂ ਹੋਇਆ ਤੇ ਕੋਈ ਨਾਮੋ ਨਿਸ਼ਾਨ ਤੱਕ ਨਹੀਂ। ਉਹਨਾਂ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਕਰੀਏ।
ਹਾਂਜੀ।
ਅੱਜ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਆਏ ਹੋ। ਅੱਜ ਇੱਕ ਤੁਹਾਡਾ ਐਸੇ ਮੁੱਦੇ ਵੱਲ ਧਿਆਨ ਦਵਾ ਰਹੇ ਹਾਂ ਜਿਹੜਾ ਕਿ ਬੜਾ ਹੀ ਸਾਡੇ ਹਲਕੇ ਵਾਸਤੇ ਇੱਕ, ਮੈਂ ਕਹਿ ਸਕਦਾ ਵੀ ਸਾ ਸਾਡੇ ਸਰਪੰਚਾਂ ਦਾ, ਪੰਚਾਂ ਦਾ ਜਿਉਣਾ ਮੁਹਾਲ ਹੋਇਆ ਪਿਆ। ਮੇਰੇ ਕੋਲ ਸਾਡੇ ਸਰਪੰਚ ਬੈਠੇ ਨੇ ਸਾਬਕਾ ਦਵਿੰਦਰ ਸਿੰਘ ਕੋੜੇ ਪਿੰਡ ਦੇ, ਜਿਨ੍ਹਾਂ ਉੱਤੇ ਛੇ ਪਰਚੇ ਸਰਕਾਰ ਦੀ ਮਿਹਰਬਾਨੀ ਨਾਲ ਹੁਣ ਤੱਕ ਹੋ ਚੁੱਕੇ ਨੇ। ਮੁੱਦਾ ਕਿੱਥੋਂ ਸ਼ੁਰੂ ਹੋਇਆ ਕਿ ਜੋ ਡੇਢ ਸੌ ਵੋਟ ਬਾਹਰੋਂ ਲਿਆ ਕੇ ਬਾਹਰਲੇ ਸੂਬੇ ਦੇ ਬੰਦਿਆਂ ਦੀ ਪਿੰਡ 'ਚ ਬਣਾ ਕੇ ਜਾਅਲੀ ਵੋਟ, ਔਰ ਬਕਾਇਦਾ ਉਸ ਵੋਟ ਨੂੰ ਕਟਾਉਣ ਵਾਸਤੇ ਹਾਈ ਕੋਰਟ ਤੱਕ ਕੁੰਡਾ ਖੜਕਾਉਣਾ ਪਿਆ। ਹਾਈ ਕੋਰਟ ਦੇ ਆਰਡਰ ਹੋ ਗਏ, ਆਰਡਰ ਹੋਣ ਦੇ ਬਾਵਜੂਦ ਉਹ ਵੋਟ ਨਹੀਂ ਕੱਟੇ ਗਏ ਅਤੇ ਇਲੈਕਸ਼ਨ ਵਾਲੇ ਦਿਨ ਉਹ ਵੋਟਾਂ ਪਾਰਲੀਮੈਂਟ 'ਚ ਵੀ ਪੋਲ ਹੋਈਆਂ ਅਤੇ ਉਸ ਤੋਂ ਬਾਅਦ ਕੁਛ ਵੋਟਾਂ ਪੰਚਾਇਤ 'ਚ ਵੀ ਪੋ- ਪੋਲ ਹੋਈਆਂ, ਔਰ ਉਸ ਕਰਕੇ ਜਿਹੜੀ ਪੰਚਾਇਤ ਉੱਥੋਂ ਦੀ ਝਾੜੂ ਦੀ ਬਣ ਗਈ। ਅੱਜ ਜਿਹੜਾ ਸਭ ਤੋਂ ਵੱਡੀ ਗੱਲ ਹੈ ਵੀ ਇੱਕ ਸਾਡੇ ਇੱਥੇ ਬੀ ਡੀ ਓ ਸਾਹਿਬ ਲੱਗੇ ਹੋਏ ਨੇ, ਉਹ ਸ਼ਾਇਦ ਜਾਂ ਤਾਂ ਉਹਨੂੰ ਕੋਈ ਮੰਤਰੀ ਨੇ ਪਾਵਰਾਂ ਦਿੱਤੀਆਂ ਹੋਈਆਂ ਨੇ ਅਤੇ ਜਾਂ ਸੀ ਐਮ ਸਾਹਿਬ ਵੱਲੋਂ ਸਿੱਧੇ ਨਿਰਦੇਸ਼ ਨੇ, ਜਾਂ ਜਿਹੜਾ ਐਮ ਐਲ ਏ ਹੈ ਉਹ ਐਮ ਐਲ ਏ ਘੱਟ ਹੈ, ਐਮ ਐਲ ਏ ਪਾਵਰਾਂ ਜ਼ਿਆਦਾ ਬੀ ਡੀ ਪੀ ਓ ਸਾਹਿਬ ਕੋਲ ਦਿੱਤੀਆਂ ਹੋਈਆਂ ਨੇ। ਅਸੀਂ ਚਾਰ ਪੰਜ ਮੁੱਦੇ ਨੇ ਕਿ ਇੱਕ ਪਿੰਡ ਬਾਕਰਪੁਰ ਦੇ ਵਿੱਚ ਟੋਭਿਆਂ ਦੀ ਸਫਾਈ ਵਾਸਤੇ ਪੈਸੇ ਆਏ ਸੀ, ਸਫਾਈ ਕੋਈ ਨਹੀਂ ਹੋਈ। ਪੈਸੇ ਆਇਆਂ ਨੂੰ ਕਢਾਇਆਂ ਨੂੰ ਨੌ ਮਹੀਨੇ ਹੋ ਚੱਲੇ, ਅੱਠ ਮਹੀਨੇ ਮੈਂ ਤੁਹਾਨੂੰ ਡਿਟੇਲ ਦੇਊਂਗਾ, ਕਿਤੇ ਸੱਤ ਮਹੀਨੇ ਬਾਰਾਂ ਦਿਨ ਹੋ ਗਏ, ਕਿਤੇ ਸੱਤ ਮਹੀਨੇ ਬਾਰਾਂ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ, ਗਿਆਰਾਂ ਦਿਨ ਹੋ ਗਏ, ਕਿ ਤੇਰਾਂ ਲੱਖ ਬੱਤੀ ਹਜ਼ਾਰ ਰੁਪਏ ਕਢਾਇਆ ਗਿਆ।
ਜਦੋਂ ਕਿ ਕੋਈ ਵੀ ਸਰਕਾਰ ਜਦੋਂ ਟੈਂਡਰ ਕਰਦੀ ਆ ਜਾਂ ਕੋਈ ਕੰਮ ਕਰਾਉਂਦੇ ਆ, ਪੈਸੇ ਬਾਅਦ ਦਿੱਤੇ ਨਾ ਕਿ ਪਹਿਲਾਂ ਦਿੱਤੇ ਜਾਂਦੇ ਆ, ਆਪਾਂ ਸਾਰਿਆਂ ਨੂੰ ਪਤਾ ਇਸ ਗੱਲ ਦਾ। ਹੁਣ ਆਈ ਵਾਸ਼ ਕਰਨ ਵਾਸਤੇ ਹੁਣ ਕੁਝ ਦਿਨਾਂ ਤੋਂ ਉੱਥੇ ਕੱਲ੍ਹ ਪਰਸੋਂ ਤੋਂ ਮਸ਼ੀਨ ਮਸ਼ੂਨ ਲਾਈ ਟੋਭਾ 'ਚ ਮਿੱਟੀ ਕੱਢਣ ਵਾਸਤੇ। ਕੀ ਇਹ ਕੋਈ ਸਰਕਾਰ ਦੇ ਅਸੂਲ 'ਚ ਹੈ ਕਿ ਵੀ ਪੈਸਾ ਕਢਾ ਕੇ ਬੰਦਾ ਬੀਡੀ ਜਾਂ ਕੋਈ ਅਫਸਰ ਜਾਂ ਕੋਈ ਸ- ਜਾਂ ਸਰਕਾਰੀ ਮੁਲਾਜ਼ਮ ਆਪਣੇ ਖਾਤੇ ਆਪਣੇ ਕੋਲ ਰੱਖ ਲਏ ਪੈਸੇ, ਜਾਂ ਕਿਸੇ ਕੰਪਨੀ ਨੂੰ ਆਪਾਂ ਐਡਵਾਂਸ ਪੈਸੇ ਦੇ ਦਈਏ? ਕੋਈ ਪ੍ਰੋਵੀਜ਼ਨ ਹੈ ਇੱਦਾਂ ਦੀ? ਬਿਲਕੁਲ ਨਹੀਂ ਹੈ। ਔਰ ਉੱਥੇ ਵੀ ਕੰਮ ਨਹੀਂ ਹੋਇਆ। ਇਹ ਤਾਂ ਬਈ ਇੱਕ ਐਗਜ਼ਾਮਪਲ ਹੈ। ਉਸ ਤੋਂ ਬਾਅਦ ਪਿੰਡ ਕੁਰੜੇ ਦੇ ਵਿੱਚ ਇੱਕ ਸੋਲਿਡ ਵੇਸਟ ਜਿਹੜਾ ਪਲਾ ਪ੍ਰੋਜੈਕਟ ਆ, ਉਹਦਾ ਜਿਹੜਾ ਸ਼ੈੱਡ ਬਣਨਾ ਸੀ, ਉਹ ਸ਼ੈੱਡ ਦੇ ਪੈਸੇ ਕਢਾਇਆ ਨੂੰ ਆਲਮੋਸਟ ਨੌ ਮਹੀਨੇ ਹੋ ਗਏ। ਹੁਣ ਕੱਲ੍ਹ ਕਦੋਂ ਕੰਨਾਂ 'ਚ ਭਿਣਕ ਪੈ ਗਈ, ਪੈਸੇ ਕਢਾਏ ਬੀਡੀਓ ਸਾਹਿਬ ਲਈ ਫਿਰਦੇ ਨੇ ਔਰ ਪ੍ਰਬੰਧਕ ਲੱਗਿਆ ਹੋਇਆ ਸੀ, ਪ੍ਰਬੰਧਕ ਹੀ ਬਾਕਰਪੁਰ ਲੱਗਿਆ ਹੋਇਆ ਸੀ। ਉਦੋਂ ਪੰਚਾਇਤ ਨਹੀਂ ਚੁਣੀ ਹੋਈ, ਪੰਚਾਇਤ ਨਹੀਂ ਸੀ, ਔਰ ਪ੍ਰਬੰਧਕ ਦੇ ਰਾਹੀਂ ਸਾਰੇ ਪੈਸੇ ਉੱਥੋਂ ਵਿਡਰਾਅ ਕੀਤੇ ਗਏ। ਤੇ ਹੁਣ ਉੱਥੇ ਵੀ ਕੱਲ੍ਹ ਪਤਾ ਨਹੀਂ ਪਤਾ ਨਹੀਂ ਪਰਸੋਂ ਰਾਤ ਨੂੰ ਕੋਈ ਇੱਟਾਂ ਸੁੱਟਣੀਆਂ ਸ਼ੁਰੂ ਕੀਤੇ, ਜੋ ਪਤਾ ਲੱਗਾ ਵੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਮੇਰੇ ਖਿਲਾਫ। ਇੱਦਾਂ ਹੀ ਨਗਾਰੀ ਪਿੰਡ ਦੇ ਵਿੱਚ ਇੱਕ ਬੜਾ ਵੱਡਾ ਉਹ ਹੈ ਕਿ ਨਗਾਰੀ ਪਿੰਡ ਦੀ ਤਿੰਨ ਸਾਢੇ ਤਿੰਨ ਕਿੱਲੇ ਜ਼ਮੀਨ ਸਾਡੇ ਬੀਡੀਪੀਓ ਸਾਹਿਬ ਨੇ ਕਿਸੇ ਕੰਪਨੀ ਨੂੰ ਲੀਜ਼ ਤੇ ਦਿੱਤੀ। ਕੋਈ ਪਿੰਡ ਦਾ ਇਜਲਾਸ ਨਹੀਂ ਬੁਲਾਇਆ, ਆਪਣੀ ਵੀਟੋ ਪਾਵਰ ਵਰਤਦੇ ਹੋਏ ਨੇ ਉਹ ਜ਼ਮੀਨ ਲੀਜ਼ ਤੇ ਦੇ ਦਿੱਤੀ ਕਿਸੇ ਪਿੰਡ ਦੀ ਜ਼ਮੀਨ। ਆਹ ਮਤੇ ਦੇ ਕਾਪੀ ਉਸ ਨੂੰ ਮੈਂ ਪ੍ਰੋਵਾਈਡ ਕਰ ਦੂੰਗਾ। ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਕੀ ਇਹ ਸਾਰੀਆਂ ਜਿਹੜੇ ਕੰਮ ਹੋ ਰਹੇ ਨੇ, ਇਹਦੇ ਵਿੱਚ ਰਿਸਪੌਂਸਿਬਿਲਟੀ ਕਿਹਦੀ ਫਿਕਸ ਹੁੰਦੀ ਹੈ? ਇਹ ਉਹ ਵੀਡੀਓ ਹੈ ਜਿਹੜਾ ਤੁਸੀਂ ਸ਼ਾਇਦ ਪਿੱਛੇ ਪੜ੍ਹਿਆ ਹੋਣਾ, ਜਿਹੜਾ ਵੀਡੀਓ ਪਿੱਛੇ ਜੇ ਜਿਹਨੂੰ ਵਿਜੀਲੈਂਸ ਨੇ ਫੜ ਲਿਆ ਸੀ, ਵਿਜੀਲੈਂਸ ਤੋਂ ਇਹ ਪੈਸੇ ਦਾ ਭੱਜ ਗਿਆ ਸੀ, ਇਹਦੇ ਪਰਚਾ ਦਰਜ ਹੋਇਆ ਬਕਾਇਦਾ, ਪਰਚਾ ਚਾਰ ਨੰਬਰ ਐਫ ਪੰਜ ਮਾਰਚ ਦੋ ਹਜ਼ਾਰ ਪੱਚੀ ਨੂੰ ਹੋਈ ਹੈ। ਤੇ ਉਹ ਜੀ ਉਹ ਤੋਂ ਬਾਅਦ ਸਸਪੈਂਡ ਹੋ ਗਿਆ। ਸਸਪੈਂਡ ਹੋਣ ਤੋਂ ਬਾਅਦ ਮਹਿਕਮੇ ਨੇ ਉਹਨੂੰ ਬਹਾਲ ਕਰਤਾ, ਹਾਲੇ ਹਾਈ ਕੋਰਟ 'ਚ ਕੇਸ ਚੱਲਦਾ। ਪਰ ਪਹਿਲੀ ਵਾਰ ਹੋਇਆ ਕਿ ਜਿਹੜਾ ਬੰਦਾ ਜਿੱਥੋਂ ਸਸਪੈਂਡ ਹੋ ਮੁੜ ਕੇ ਉੱਥੇ ਉਸ ਜਗ੍ਹਾ 'ਤੇ ਬਹਾਲ ਕੀਤਾ ਹੋਵੇ। ਅਰੇ ਇਹ ਦੱਸੋ ਵੀ ਜਿਹੜਾ ਬੀਡੀਪੀਓ ਹੈ ਕਿ ਜਿਹੜਾ ਉਹ ਉਹਦੇ ਕੋਲ ਕੀ ਤਾਕਤ ਹੈ ਵੀ ਜਿਹੜਾ ਉਹ ਬਿਜਲੀ ਦੇ ਪਾਸੇ ਪਰਵਾਹ ਨਹੀਂ ਕਰਦਾ? ਸਰਕਾਰ ਨੇ ਹੁਣ ਤੱਕ ਉਹਨੂੰ ਬੁਲਾਇਆ ਨਹੀਂ, ਤੂੰ ਭਾਈ ਕੀ ਕੀਤਾ ਕੀ ਨਹੀਂ ਕੀਤਾ। ਜਾਣੀ ਅੱਜ ਦੀ ਡੇਟ ਦੇ ਵਿੱਚ ਮੁੜ ਕੇ ਬੀਡੀਪੀਓ ਲੱਗ ਗਿਆ, ਉਹ ਆਪਣੀ ਮਨਮਰਜ਼ੀ ਕਰਨ ਲੱਗ ਗਿਆ। ਇਹ ਤਾਂ ਮੈਂ ਤੁਹਾਨੂੰ ਦੋ ਉਦਾਹਰਣਾਂ ਦਿੱਤੀਆਂ ਨੇ। ਇਹ ਸਾਰੇ ਹਲਕੇ ਦੀ ਜਾਂਚ ਪ੍ਰੋਪਰ ਤਰੀਕੇ ਨਾਲ ਕਰਾਈ ਜਾਵੇ ਤਾਂ ਕਰੋੜਾਂ ਰੁਪਏ ਦਾ ਘਪਲਾ ਨਿਕਲੂਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਵੀ ਆਹ ਸਾਡੇ ਸਰਪੰਚ ਸਾਹਿਬ ਬੈਠੇ ਆ, ਇਹਨਾਂ ਦੇ ਉੱਤੇ ਪਰਚੇ ਤੇ ਪਰਚਾ, ਜਦੋਂ ਇਹਨਾਂ ਕੋਲ ਪੈਸੇ ਲੈਣ ਦੇ ਚੱਕਰ 'ਚੋਂ ਫਸਿਆ ਸੀ ਵੀਡੀਓ, ਉਹਨੇ ਖੁੰਦਕ ਕੱਢੀ ਆ ਕੇ ਇਹਨਾਂ ਦੇ ਆਪਣਾ ਇੱਕ ਪਰਚਾ ਦੇ ਦਿੱਤਾ ਜੂਨ ਦੇ ਵਿੱਚ, ਤਿੰਨ ਜੂਨ ਦਿੱਤਾ ਸ਼ਾਇਦ ਸ਼ਾਇਦ ਕਿ ਵੀ ਇਹਨਾਂ ਨੇ ਜੀ ਜਿਹੜੀ ਮਾਈਨਿੰਗ ਕੀਤੀ ਹੈ, ਜਦੋਂ ਕੋਈ ਮਾਈਨਿੰਗ ਦੀ ਕਿਤੇ ਗੱਲ ਨਹੀਂ, ਕੋਈ ਮਾਈਨਿੰਗ ਨਹੀਂ ਹੋਈ। ਸੜਕਾਂ ਜੋ ਇਹ ਸਰਪੰਚ ਸੀਗੇ, ਅਠਾਰਾਂ ਫੁੱਟੀ ਰੋਡ ਬਣੀ ਆ ਪਿੰਡ ਦੀ, ਉਹ 'ਤੇ ਮਿੱਟੀ ਪਈ ਹੋਈ ਆ, ਪਿੰਡ ਦੀਆਂ ਗਲੀਆਂ ਨਾਲ ਮਿੱਟੀ ਪਈ ਹੈ। ਔਰ ਬਕਾਇਦਾ ਬੀ ਡੀ ਪੀ ਓ ਨੂੰ, ਜੇ ਈ ਨੂੰ ਲਿਖ ਕੇ ਦਿੱਤਾ ਹੈ ਕਿ ਤੁਸੀਂ ਭਾਈ ਇਹਦੀ ਪਮਾਇਸ਼ ਕਰਾ ਕੇ ਜਾਂ ਆਪਣਾ ਸਾਡਾ ਠੀਕ ਕਰਾਓ ਤਾਂ ਅਸੀਂ ਆਪਣਾ ਅੱਗੇ ਜਵਾਬ ਦੇਣੀ ਹੈ। ਉਲਟਾ ਇਹਦੇ ਪਰਚਾ ਦੇਖ ਕੇ ਜਦੋਂ ਇਹਨਾਂ ਨੇ ਭ੍ਰਿਸ਼ਟਾਚਾਰ ਦਾ ਕਰਤਾ, ਚਾਰ ਸੌ ਅੱਠ ਲੱਖ ਦਾ ਪਰਚਾ ਦਾ ਦਿੱਤਾ। ਉਸ ਤੋਂ ਬਾਅਦ ਕੀ ਹੋਇਆ ਕਿ ਵੀ ਜਦੋਂ ਇਹ ਇਨਵੈਸਟੀਗੇਸ਼ਨ ਜੁਆਇਨ ਕੀਤੀ, ਇੰਟਰਮ ਬੇਲ ਮਿਲ ਗਈ ਇਹਨਾਂ ਨੂੰ। ਇੰਟਰਮ ਦੇ ਦੌਰਾਨ ਉਹਨੇ ਕੀਤਾ ਕਿ ਇੱਕ ਚਾਰ ਸੌ ਨੌ 'ਤੇ ਹੋਰ ਵਾਧਾ ਕਰਤਾ ਔਰ ਸਵੇਰ ਤੋਂ ਨੂੰ ਬੁਲਾਉਣ ਲੱਗ ਗਏ। ਜਦੋਂ ਥਾਣੇ ਗਏ, ਕੋਈ ਇਨਵੈਸਟੀਗੇਸ਼ਨ ਜੁਆਇਨ ਨਹੀਂ ਕਰਾਈ, ਇਹ ਫੋਟੋ ਖਿੱਚ ਕੇ ਲਿਆਉਂਦੇ ਰਹੇ ਤੇ ਪੁਲਿਸ ਵਾਲੇ ਆ ਜਾ ਸਵੇਰੇ, ਚੱਲ ਜਾ ਸਵੇਰੇ, ਸ਼ਾਮ ਇਹ ਪਰਚਾ ਦੇਤਾ ਦੁਬਾਰੇ ਕਿ ਹੁਣ ਆਪ ਥਾਣੇ ਆ। ਇਹਨੂੰ ਪਤਾ ਲੱਗ ਗਿਆ ਥਾਣੇ ਗਏ ਨਹੀਂ। ਇਹਨਾਂ ਨੇ ਕੋਰਟ ਨੂੰ ਫੇਰ ਅਪਰੋਚ ਕੀਤਾ ਤੇ ਮਾਨਯੋਗ ਕੋਰਟ ਨੇ ਇਹਨਾਂ ਦੀ ਜਿਹੜੀ ਇੰਟਰਮ ਬੇਲ ਦੀ ਮਿਆਦ ਵਧਾਤੀ। ਹੁਣ ਵੀ ਤਿੰਨ ਚਾਰ ਦਿਨ ਤੋਂ ਲਗਾਤਾਰ ਇਹਨਾਂ ਨੂੰ ਪੁਲਿਸ ਦੇ ਜਾਂਦੇ ਨੇ, ਪੁਲਿਸ ਵੀ ਉਹਦੇ ਵੀਡੀਓ ਤੋਂ ਕਹਿਣੇ ਚੱਲਦੀ ਆ। ਮੈਂ ਤਾਂ ਮੈਂ ਐਸ ਐਸ ਪੀ ਸਾਹਿਬ ਨੂੰ ਰਿਕੁਐਸਟ ਕਰਨੀ ਚਾਹੁੰਦਾ ਵੀ ਕੀ ਜਿਹੜਾ ਤੁਹਾਡਾ ਥਾਣਾ, ਜਿਹੜੇ ਐਰੋਸਿਟੀ ਥਾਣਾ ਹੈ ਜਾਂ ਮੋਹਾਲੀ ਥਾਣਾ ਨੂੰ ਵੀਡੀਓ ਵੀ ਚਲਾ ਰਿਹਾ, ਕੋਈ ਇਨਸਾਫ ਹੈ? ਸਵੇਰੇ ਬੁਲਾ ਕੇ ਰਾਤ ਦੇ ਨੌ ਵਜੇ ਤੱਕ ਥਾਣੇ ਬਿਠਾ ਲਓ ਬੰਦੇ ਨੂੰ, ਇੰਟਰਮ ਬੇਲ 'ਤੇ ਬੰਦਾ, ਕੋਈ ਪੁੱਛ ਗਿੱਛ ਨਹੀਂ, ਕੁਛ ਨਹੀਂ। ਅਸੀਂ ਜਾਂਦੇ ਸਾਡੇ ਬਿਠਾ ਕੇ ਬਿਠਾ ਲੈਂਦੇ ਆ। ਔਰ ਇਹ ਬੀ ਡੀ ਓ ਪੀ ਕੌਣ ਹੈ? ਇਹ ਬੀ ਡੀ ਪੀ ਓ ਸਾਹਿਬ ਐਡੇ ਮਹਾਰਥੀ ਨੇ, ਇਹਨਾਂ ਦੇ ਬਹੁਤ ਸਾਰੇ ਪਰਚੇ ਨੇ, ਬਹੁਤ ਸਾਰੇ ਪਰਚੇ ਰਾਜੀਨਾਮਾ ਕਰੀ ਬੈਠਾ ਹੈ। ਆ ਇੱਕ ਖੰਨੇ ਦਾ ਪਰਚਾ ਤੇ ਚਾਰ ਸੌ ਵੀਹ ਦਾ ਇਹਨੇ ਜਾਅਲੀ ਦਸਤਾਵੇਜ਼ ਬਣਾਉਣ ਦਾ ਤੇ ਖਰ ਪਰਚਾ ਹੋਇਆ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ ਲੱਗੀ ਹੋਈ ਹੈ ਇਹਦੇ 'ਤੇ, ਤੇ ਉਹ ਪਰਚਾ ਹਲੇ ਚੱਲ ਰਿਹਾ। ਉਹ ਪਰਚਾ ਰਿਹਾ, ਦੂਜਾ ਪਰਚਾ ਬਿਜਲੀ ਦਾ ਇੱਥੇ ਮੋਹਾਲੀ 'ਚ ਹੋ ਗਿਆ। ਐਡਾ ਤਾਕਤਵਰ ਹੈ ਵੀਡੀਓ ਕਿ ਵੀਡੀਓ ਇਹ ਇਹ ਪੰਜਾਬ 'ਚ ਇਹੀ ਕਾਬਲ ਵੀਡੀਓ, ਹੋਰ ਵੀਡੀਓ ਹੈ ਨਹੀਂ ਪੰਜਾਬ ਦੇ ਵਿੱਚ। ਜਿਹੜੀ ਮੇਰੀ ਸ਼ੰਕਾ ਸੀ ਪਿੱਛੇ ਜ਼ਮੀਨ ਵਾਲੀ, ਉਹ ਵੀ ਇਹੀ ਵੀਡੀਓ ਹੈ। ਯਾਨੀ ਇੱਕ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਵੀ ਡੀ ਡੀ ਪੀ ਓ ਨੇ ਇਹਦੇ ਖਿਲਾਫ ਲਿਖ ਕੇ ਭੇਜਿਆ ਸਰਕਾਰ ਨੂੰ, ਵਿਭਾਗ ਨੂੰ, ਕਿ ਜੀ ਇਹ ਮੇਰਾ ਕਹਿਣਾ ਨਹੀਂ ਮੰਨਦਾ, ਇਹ ਸਰਕਾਰ ਦੇ ਹੁਕਮਾਂ ਦੀ ਆਪਣੇ ਉਹ ਨਹੀਂ ਕਰਦਾ ਤੇ ਉਹ ਹੁਕਮ ਅਦੂਲੀ ਕਰਦਾ ਹੈ। ਤੇ ਉਲਟਾ ਬੀ ਡੀ ਪੀ ਓ ਦਾ ਕੀ ਬਦਲਣਾ ਸੀਗਾ, ਡੀ ਡੀ ਪੀ ਓ ਦੀ ਬਦਲੀ ਕਰਤੀ, ਬਦਲੀ ਡੀ ਡੀ ਪੀ ਓ ਦੀ ਕਰਤੀ। ਮੈਂ ਤਾਂ ਹੈਰਾਨ ਇਸ ਗੱਲ ਦੀ ਕਿ ਵੀ ਜਿਹੜਾ ਬੀ ਡੀ ਪੀ ਓ, ਇਹਨੂੰ ਇੰਨੀ ਤਾਕਤ ਕਿੱਥੋਂ ਮਿਲੀ ਆ, ਕਿਹਨੇ ਦਿੱਤੀ ਹੈ? ਇਸ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਮੈਂ ਖਾਸ ਕਰਕੇ ਮੈਨੂੰ ਨਹੀਂ ਆਸ ਕਿ ਇੱਥੇ ਕੋਈ ਅਫਸਰ ਜਾਂ ਪੰਚਾਇਤ ਦੇ ਮੰਤਰੀ ਕੋਈ ਐਕਸ਼ਨ ਲਵੇ। ਮੈਂ ਮਾਨ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਿਰਪਾ ਕਰਕੇ ਅੱਜ ਇਸ ਮਸਲੇ ਦੀ ਜਿਹੜਾ ਸਾਡੇ ਮੋਹਾਲੀ ਹਲਕੇ ਦਾ ਬੀਡੀਓ ਸਾਹਿਬ ਨੇ, ਉਸ ਬੀਡੀਓ ਸਾਹਿਬ ਦੀ ਤੁਸੀਂ ਇਨਕੁਆਇਰੀ ਕਰਾਓ ਤੇ ਸਾਰੇ ਜਿੰਨੇ ਤੱਥ ਨੇ ਸਾਹਮਣੇ ਲੈ ਕੇ ਆਓ, ਚਾਹੇ ਉਹ ਮਹਿਕਮਾ ਪੰਚਾਇਤੀ ਰਾਜ ਦਾ, ਚਾਹੇ ਬੀਡੀਓ ਸਾਹਿਬ ਆਪ ਨੇ। ਇੱਥੇ ਬਹੁਤ ਅੰਨੀ ਪੀਂਦੇ ਕੁੱਤੇ ਚੱਟਦੇ ਨੇ।
ਤੇ ਇਹ ਬੜਾ ਜ਼ਰੂਰੀ ਹੈ, ਔਰ ਨਹੀਂ ਤਾਂ ਤੁਸੀਂ ਇੱਕ ਪਾਸੇ ਆਪਾਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਗੱਲ ਗੱਲ ਕਰਦੇ ਹਾਂ, ਪਰ ਦੂਜੇ ਪਾਸੇ ਅਸੀਂ ਬੰਦੇ ਉਹ ਲਿਆ ਕੇ ਜਿਹਦੇ ਕੱਲ੍ਹ ਵੀ ਹਾਲੇ ਪਰਚਾ ਹੋਇਆ ਪੰਜ ਮਾਰਚ ਨੂੰ, ਤੇ ਉਹ ਬੰਦਾ ਭਗੌੜਾ ਸੀ, ਬੜੀ ਮੁਸ਼ਕਲ ਨਾਲ ਜ਼ਮਾਨਤ ਹੋਈ, ਹਾਲੇ ਆਪਣੀ ਜ਼ਮਾਨਤ ਪਰਮਾਨੈਂਟ ਜ਼ਮਾਨਤ ਉਹਨੂੰ ਮਿਲੀ ਨਹੀਂ ਹਾਈ ਕੋਰਟ ਚੋਂ, ਤੇ ਮੁੜ ਕੇ ਆਪਾਂ ਉੱਥੇ ਫਿਰ ਬਹਾਲ ਕਰਤਾ। ਇਹ ਕਿਉਂ ਕੀਤਾ ਗਿਆ? ਇਹਦੇ ਪਿੱਛੇ ਕੀ ਕਾਰਨ ਨੇ? ਕਿਉਂ ਕੀਤਾ? ਇਹਦੇ ਵਿੱਚ ਕੀ ਕਾਰਨ ਨੇ? ਮੈਂ ਤਾਂ ਇਹ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਵੀ ਇਹ ਜਿਹੜਾ ਆਹ ਕੰਮ ਹੈਗਾ, ਇਹਦੀ ਸਾਰੀ ਇਨਕੁਆਇਰੀ ਦੇਖੋ। ਤੁਸੀਂ ਦੱਸੋ ਵੀ ਕੋਈ ਅਫਸਰ ਦੀ ਤਾਕਤ ਹੈ ਵੀ ਤੇਰਾਂ ਲੱਖ ਬੱਤੀ ਹਜ਼ਾਰ ਰੁਪਈਆ ਬਿਨਾਂ ਕਿਸੇ ਕੰਮ ਤੋਂ ਕਿਸੇ ਨੂੰ ਐਡਵਾਂਸ ਪੇਮੈਂਟ ਪਾ ਦੇ? ਇੱਕ ਬਿੱਲ ਨਹੀਂ, ਦੋ ਬਿੱਲ ਨਹੀਂ, ਔਰ ਕਿੰਨੇ ਕਿੰਨੀਆਂ ਇੱਕ ਇੱਕ ਲੱਖ ਅੱਠ ਹਜ਼ਾਰ ਇੱਕ ਵਾਰੀ ਪਾਇਆ, ਉਹ ਤੋਂ ਬਾਅਦ ਦੋ ਲੱਖ ਚੌਂਹਠ ਹਜ਼ਾਰ ਇੱਕ ਵਾਰੀ ਪਾਇਆ, ਇੱਕ ਲੱਖ ਨੱਬੇ ਹਜ਼ਾਰ, ਹਾਲੇ ਕੰਮ ਕੋਈ ਨਹੀਂ ਹੋਇਆ ਉੱਥੇ। ਇਹ ਉੱਨੀ ਹਜ਼ਾਰ ਫੇਰ ਪਾਇਆ, ਤਿੰਨ ਲੱਖ ਛਿਆਸੀ ਹਜ਼ਾਰ ਫੇਰ ਪਾਤਾ, ਤੇ ਇੱਕ ਲੱਖ ਪੰਦਰਾਂ ਹਜ਼ਾਰ ਫੇਰ ਪਾਤਾ, ਦੋ ਲੱਖ ਛਿਆਲੀ ਹਜ਼ਾਰ ਫੇਰ ਪਾਤਾ। ਮੈਨੂੰ ਇਸਦਾ ਜਵਾਬ ਤਾਂ ਦਿਓ ਵੀ ਇਹ ਇਹ ਕਿੱਦਾਂ, ਇਹ ਕੋਈ ਪ੍ਰੋਸੀਜਰ ਆ ਦਾ ਪੇਮੈਂਟ ਦੇਣ ਦਾ? ਆ ਇੱਦਾਂ ਹੀ ਇੱਕ ਲੱਖ ਬਹੱਤਰ ਹਜ਼ਾਰ ਇੱਥੋਂ ਕਢਾਇਆ, ਇੱਦਾਂ ਹੀ ਆ ਜਿਹੜਾ ਮਤਾ ਆਪਣਾ ਪਿੰਡ ਨਗਾਰੀ ਦਾ ਤੁਹਾਡੇ ਸਾਹਮਣੇ ਮਤਾ ਪਾਇਆ ਹੋਇਆ। ਤੇ ਜੇ ਜੇ ਇਹ ਭਾਈ ਆਪਾਂ ਲੋੜ ਹੀ ਨਹੀਂ ਆਪਾਂ ਨੂੰ, ਨਾ ਤਾਂ ਐਮ ਐਲ ਏ ਦੀ ਲੋੜ ਹੈ, ਨਾ ਲੋੜ ਆਪਾਂ ਬੀ ਡੀ ਪੀ ਓ ਸਾਰਾ, ਨਾ ਐਸ ਐਸ ਪੀ ਲੋੜ ਹੈ ਤੇ ਨਾ ਡੀ ਐਸ ਪੀ ਲੋੜ ਆ। ਬੀ ਡੀ ਪੀ ਓ ਸਾਰੀਆਂ ਪਾਵਰਾਂ ਦੇ ਦਿਓ, ਆਪੇ ਕੰਮ ਚੱਲੀ ਜਾਊਗਾ। ਕੀ ਸਰਕਾਰ ਇਹ 'ਤੇ ਕੋਈ ਐਕਸ਼ਨ ਲਊਗੀ? ਕੀ ਸਰਕਾਰ ਇਸ ਕਰਪਟ ਬੀਡੀਓ ਤੇ ਦੀ ਇਨਕੁਆਇਰੀ ਕਰਾਊਗੀ? ਕੀ ਸਰਕਾਰ ਇਹਨੂੰ ਤੋਂ ਬਦਲੂਗੀ? ਕੋਈ ਚੰਗਾ ਅਫਸਰ ਲਾ ਕੇ ਤੁਸੀਂ ਸਾਰੇ ਕੰਮ ਦੀ ਇਨਕੁਆਇਰੀ ਕਰਾਓ। ਔਰ ਜਿਹੜਾ ਪਿੰਡਾਂ ਦੇ ਸਰਪੰਚ ਪੰਚ ਵਿਚਾਰੇ ਪੁਰਾਣੇ ਸਾਡੇ ਸੀਗੇ, ਉਹਨਾਂ ਸਾਰੇ ਸਰਪੰਚ ਦਾ ਰਿਕਾਰਡ ਆਪਣੇ ਕੋਲ ਜਮ੍ਹਾਂ ਕਰ ਲੈਂਦਾ। ਰਿਕਾਰਡ ਜਮ੍ਹਾਂ ਕਰਕੇ ਕਰਦਾ ਕੀ ਹੈ, ਉਹ ਰਿਕਾਰਡ ਨੂੰ ਜਿਹਦੇ ਪੈਸੇ ਨਹੀਂ ਦਿੰਦੇ ਉਹਨਾਂ ਕਲੀਨ ਚਿੱਟ ਨਹੀਂ ਦਿੰਦਾ। ਰਿਕਾਰਡ ਲਿਆਓ ਬਈ, ਪੁਰਾਣਾ ਰਿਕਾਰਡ, ਰਿਕਾਰਡ ਰਸੀਦ ਨਹੀਂ ਦਿੰਦਾ ਕਿਸੇ ਨੂੰ, ਔਰ ਸਾਰਾ ਰਿਕਾਰਡ ਆਪਣੀ ਗੱਡੀ ਲੈ ਕੇ ਘੁੰਮਦਾ ਫਿਰਦਾ ਰਹਿੰਦਾ। ਇੰਨੇ ਪਰੇਸ਼ਾਨ ਕੀਤੇ ਹੋਏ ਲੋਕ ਇਸ ਇਨਸਾਨ ਨੇ ਕਿ ਅੱਜ ਜ਼ਿਆਦਾ ਦਾ ਕੋਈ ਹਾਲ ਨਹੀਂ ਹੈ। ਅੱਜ ਅਸੀਂ ਮਜਬੂਰ ਬਸ ਹੋ ਕੇ ਇਹ ਗੱਲ ਤੁਹਾਡੇ ਸਾਹਮਣੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਭਾਈ ਇਹ 'ਤੇ ਐਕਸ਼ਨ ਲਓ ਤਾਂ ਕਿ ਇਹ ਬੰਦੇ ਦੀ ਦੁੱਧ ਦੁੱਧ ਪਾਣੀ ਦਾ ਪਾਣੀ ਹੋਵੇ। ਜੋ ਇਹਨੇ ਪੈਸਾ ਇੱਥੋਂ ਨਜਾਇਜ਼ ਤਰੀਕੇ ਨਾਲ ਕਮਾਇਆ ਜਾਂ ਕਿਸੇ ਲੋਕ ਭਲਾ ਕੀਤਾ ਜਾਂ ਕਿਸੇ ਦਾ ਭਲਾ ਕਰ ਜਾਂ ਆਪਣਾ ਸਰਕਾਰ ਦਾ ਨੁਕਸਾਨ ਕੀਤਾ, ਉਹਦੀ ਭਰਪਾਈ ਕੀਤੀ ਜਾਵੇ। ਧੰਨਵਾਦ।
ਅੱਜ ਤੁਹਾਨੂੰ ਜੀ ਬੀ ਡੀ ਪੀ ਓ ਦੇ ਜਿਹੜੇ ਪਿੰਡ ਦੇ ਵਿੱਚ ਸਾਡੇ ਗਲਤ ਕੰਮ ਕਰੇ ਵੇ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਜੀ। ਪਿੰਡ ਕੀ ਪੰਚਾਇਤੀ ਜ਼ਮੀਨ ਹੈ, ਪਿੰਡ ਕੂੜੇ ਤੰਗੌਰੀ ਨੂੰ ਜਾਂਦੀ ਸੜਕ ਉੱਪਰ, ਇਸ ਨੇ ਸਰਪੰਚ ਗੈਲ ਮਿਲ ਕੇ ਇੱਕ ਪੰਚ ਨੂੰ ਉਹਦੇ ਵਿੱਚ ਨੂੰ ਰਸਤਾ ਲਵਾ ਦਿਆ, ਜ਼ਮੀਨ ਦੋ ਫਾੜ ਕਰ ਦੀ। ਨੰਬਰ ਦੋ, ਗਰੀਬਾਂ ਕੇ ਵਿਚਾਰਿਆਂ ਕੇ ਇੱਕ ਕਾ ਬਾਦਲਾ ਢਾਹ ਦਿਆ ਇਹਨੇ, ਇੱਕ ਕਾ ਗੁਹਾਰਾ ਢਾਹ ਦਿਆ। ਜਿਹੜੇ ਧਨਾਢ ਵਿਅਕਤੀ ਹੈ ਉਹਨਾਂ ਕੇ ਗੁਹਾਰੇ, ਬਾਕੀ ਗੋਹੇ ਕੇ ਢੇਰ, ਕੁੱਪ ਸਾਰਾ ਆਪਣਾ ਨਜਾਇਜ਼ ਕਬਜ਼ਾ, ਉਹ ਕੋਈ ਨਾ ਨਜਾਇਜ਼ ਕਬਜ਼ਾ ਨਹੀਂ ਛੜਾਇਆ। ਉਸ ਬਾਰੇ ਆਪਾਂ ਕਈ ਵਾਰ ਇਹਨਾਂ ਨੂੰ ਲਿਖ ਕੇ ਵੀ ਦੇ ਚੁੱਕੇ ਹਾਂ। ਬਾਕੀ ਇੱਕ ਜਿੱਦਣ ਇਲੈਕਸ਼ਨ ਤੀ ਸਰਪੰਚੀ ਕੀ, ਇਹਨੇ ਐਨ ਓ ਸੀ ਦੇਣੇ ਕਾ ਸਾਤੋਂ ਇੱਕ ਲੱਖ ਰੁਪਏ ਕੀ ਮੰਗ ਕਰੀ, ਅਸੀਂ ਇਹਨੂੰ ਇੱਕ ਲੱਖ ਰੁਪਈਆ ਦਿਆ ਨਹੀਂ, ਇਹਨੇ ਸਾਨੂੰ ਐਨ ਓ ਸੀ ਦਈ ਨਹੀਂ। ਇਹਨੇ ਬਹਾਨਾ ਲਾ ਦਿਆ ਵੀ ਸਰਪੰਚ ਨੇ ਰਸਤਾ ਗਲਤ ਬਣਾ ਦਿਆ। ਦੱਸੋ, ਸਰਕਾਰ ਤਾਂ ਕਹਿ ਰਹੀ ਜਿਹੜੇ ਡੇਰਿਆਂ ਦੇ ਵਿੱਚ ਬੈਠੇ ਹੈ ਉਹਨਾਂ ਨੂੰ ਵੀ ਰਸਤੇ ਲਾ ਰਹੀ ਹੈ, ਪਿੰਡ ਕੇ ਵਿਅਕਤੀ ਨੂੰ ਆਪਾਂ ਰਸਤਾ ਪੱਕਾ ਕਰ ਨਹੀਂ ਸਕਦੇ ਹੋਗਾ?
ਕੋਈ ਮੈਂ ਗਲਤ ਕੰਮ ਹੈ? ਪਿੰਡ ਕੇ ਭਲਾਈ ਵਾਸਤੇ ਪੰਚਾਇਤ ਚੁਣੀ ਜਹਾ ਵੀ ਭਾਈ ਕਿਸੇ ਨੂੰ ਕੋਈ ਦੁੱਖ ਤਕਲੀਫ ਆ, ਉਹ ਦੂਰ ਕਰੀਆਂ ਜਹਾ। ਔਰ ਰਸਤਾ ਇਹਨਾਂ ਨੇ ਓਬਜੈਕਸ਼ਨ ਲਾਇਆ, ਹਾਈ ਕੋਰਟ ਨੇ ਉਹ ਮੰਨਿਆ ਨਹੀਂ, ਸਾਨੂੰ ਐਨ ਓ ਸੀ ਜਾਰੀ ਕਰਦੀ। ਉੱਤੇ ਬਾਅਦ ਇਹਨਾਂ ਕੀੜੇ ਕੱਢਣ ਕੇ ਮਾਰੇ ਨੇ ਸਾ- ਸਾਡੇ ਤੇ ਨਜਾਇਜ਼ ਪਰਚਾ ਕਰਾਇਆ ਮਿੱਟੀ ਵਾਲਾ। ਮਿੱਟੀ ਪਈ ਹੈ। ਦੇਖੋ, ਹੁਣ ਬੀ.ਡੀ.ਪੀ.ਓ. ਸਾਹਿਬ ਨੇ ਬਕਾਇਦਾ ਜੇ ਨੂੰ ਲੈਟਰ ਮਾਰੇ ਮਤੇ ਪਾਣੇ ਕੇ ਬਾਵਜੂਦ ਕੱਢਿਆ ਵੀ ਭਾਈ ਤੂੰ ਮੌਕੇ ਪਰ ਜਾ, ਮਿਹਨਤੀ ਕਰ, ਇਹਨਾਂ ਨੂੰ ਐਸਟੀਮੇਟ ਬਣਾ ਕੇ ਦੇ। ਜੇਈ ਸਾਹਿਬ ਕੇ ਜਿਹੜਾ ਮੂਵਮੈਂਟ ਰਜਿਸਟਰ ਇਹਨਾਂ ਦਾ ਦਫ਼ਤਰ ਕਾ, ਉਹਦੇ ਵਿੱਚ ਘੱਟੋ ਘੱਟ ਨੌ ਦਸ ਤਾਂ ਦੌਰੇ ਪਿੰਡ ਕੁਰੜੇ ਕੇ ਦਰਜ ਆ ਉਹਦੇ ਵਿੱਚ। ਉਹਦੇ ਇਲਾਵਾ ਵੀ ਘੱਟੋ ਘੱਟ ਪੰਦਰਾਂ ਵੀਹ ਵਾਰ ਪਿੰਡ ਕੇ ਵਿੱਚ ਆਇਆ ਜੀ। ਇਹਨਾਂ ਜਗ੍ਹਾ ਦੀ ਮਿਹਨਤੀ ਵੀ ਕਰੀ, ਜਿੱਥੇ ਮਿੱਟੀ ਚੱਕੀ ਹੈ, ਜਿੱਥੇ ਪੈਣੀ ਹੈ, ਪਰ ਇਹਨਾਂ ਸਾਨੂੰ ਐਸਟੀਮੇਟ ਨਹੀਂ ਦਿਆ ਜੀ। ਇਹਨਾਂ ਨੇ ਮੁੱਦਾ ਬਣਾਇਆ ਵੀ ਸਰਪੰਚ ਨੇ ਐਸਟੀਮੇਟ ਨਹੀਂ ਲਵਾਇਆ। ਉਹ ਬੀਡੀਓ ਸਾਹਿਬ ਨੇ ਕਿਹਾ ਵੀ ਸਾਨੂੰ ਐਸਟੀਮੇਟ ਨਹੀਂ ਦਿੰਦਾ, ਇਹਨਾਂ ਨੂੰ ਵਾਰਨਿੰਗ ਦੇਈ ਜਾ ਰਹੀ ਹੈ ਬੀਡੀਓ ਸਾਹਿਬ ਵੱਲੋਂ ਜੇਈ ਨੂੰ, ਜੇ ਨਹੀਂ ਦਿੰਦਾ ਪੰਚਾਇਤ ਆਪਣਾ ਐਸਟੀਮੇਟ ਬਣਾ ਸਕਾ। ਅਸੀਂ ਆਪਣਾ ਐਸਟੀਮੇਟ ਬਣਾ ਕੇ ਸਾਰੇ ਕਾਗਜ਼ ਪੱਤਰ, ਮੈਨ ਕੀਆਂ ਮਨਜ਼ੂਰੀਆਂ, ਬੀ.ਡੀ.ਪੀ.ਓ. ਕੀ ਮਨਜ਼ੂਰੀਆਂ, ਡੀ.ਡੀ.ਪੀ.ਓ.
ਇਹ ਪਹਿਲਾਂ ਵਾਲੇ ਵੀਡੀਓ ਦੀ ਗੱਲ ਹੈ,
ਕੀ ਮਨਜ਼ੂਰੀਆਂ ਜੀ, ਸਾਰੀ ਮਨਜ਼ੂਰੀਆਂ ਹੋਣ ਦੇ ਬਾਵਜੂਦ ਫਿਰ ਵੀ ਇਹਨੇ ਅਫਸਰਾਂ ਗੱਲ ਮਿਲੀ ਭੁਗਤ ਗੱਲ ਏਡੀਸੀ ਸਾਹਿਬ ਕੋਲ ਵੀ ਨਾ ਅਪਰੋਚ ਕਰੀ, ਉਹ 'ਤੇ ਵੀ ਗਲਤ ਰਿਪੋਰਟ ਬਣਾਈ। ਫਿਰ ਪਟਿਆਲਾ ਡਿਵੀਜ਼ਨ ਡਾਇਰੈਕਟਰ ਵਾਸਤੇ ਦੁਬਾਰਾ ਵੀਹ ਵਾਰੀ ਧੱਕਾ ਹੋਇਆ ਜੀ, ਸੁਣਾਈ ਨਹੀਂ ਹੋਈ, ਦੁਬਾਰਾ ਸੁਣਾਈ ਹੋਣੀ ਚਾਹੀਦੀ ਹੈ। ਚਲੋ ਡਾਇਰੈਕਟਰ ਸਾਹਿਬ ਨੇ ਇਨਕੁਆਰੀ ਉਹਨੂੰ ਮਾਰਕ ਕਰਦੀ ਡਿਪਟੀ ਡਿਵੀਜ਼ਨ ਡਾਇਰੈਕਟਰ ਨੂੰ ਪਟਿਆਲਾ। ਉੱਥੇ ਆ ਕੇ ਇਲੈਕਸ਼ਨ ਜੀ, ਡਿਪਟੀ ਡਾਇਰੈਕਟਰ ਲੱਗਿਆ ਕਹਿਣ ਸਾਨੂੰ ਪਟਿਆਲੇ ਵਾਲਾ ਵੀ ਸਾਨੂੰ ਵੋਟਾਂ ਦੇ ਬਾਅਦ ਬੁਲਾਉਂਗੇ। ਉਸਨੇ ਇੱਕ ਤਰਫਾ ਰਿਪੋਰਟ ਬਣਾ ਕੇ ਦੇ ਦਿੱਤੀ, ਸਾਡਾ ਕੋਈ ਪੱਖ ਨਹੀਂ ਲਿਆ ਵੀਡੀਓ ਕੇ ਕਹਿਣੇ ਪਰ। ਇਸ ਕਰਕੇ ਇਹਨੇ ਕਾਗਜ਼ ਪੱਤਰ ਜੇ ਝੂਠੇ ਬਣਾ ਕੇ ਸਾਡੇ ਤੇ ਐਫ ਆਈ ਆਰ ਕਰਾਈ ਹੈ, ਕੋਈ ਸੱਚਾਈ ਨਹੀਂ ਹੈ। ਬੀ.ਡੀ.ਪੀ.ਓ. ਦੀਆਂ ਮਨਜ਼ੂਰੀਆਂ, ਡੀ.ਡੀ.ਪੀ.ਓ. ਦੀਆਂ ਮਨਜ਼ੂਰੀਆਂ, ਮਾਈਨਿੰਗ ਵਿਭਾਗ ਦੀਆਂ ਮਨਜ਼ੂਰੀਆਂ, ਸਕੂਲ ਕੀ ਕਮੇਟੀ ਕੇ ਮਤੇ ਜਿੱਥੇ ਸਕੂਲ ਕੇ ਵਿੱਚ ਮਿੱਟੀ ਪਈ ਹੈ, ਬਾਕੀ ਪੀ ਡਬਲ ਡੀ ਵਾਲੇ ਲੈਟਰ ਜਿਹੜੇ ਸੜਕ ਬਣਾਉਣ ਵਾਸਤੇ ਮਿੱਟੀ ਪਾਣੇ ਨੇ ਜੀ। ਇਸ ਕਰਕੇ ਬਹੁਤ ਹੀ ਨੇ ਧੱਕਾ ਕਰਿਆ, ਇਸਕੀ ਬਦਲੀ ਹੋਣੀ ਚਾਹੀਦੀ ਹੈ, ਬਹੁਤ ਗਲਤ ਕੰਮ ਕਰ ਰਿਹਾ। ਮਸਾਈ
ਤੁਹਾਡੀ ਸਟੇ ਤੁਹਾਨੂੰ ਕੋਰਟ।
ਸ਼ੈੱਡ ਬਣਾ ਦਿਆ, ਪੱਕਾ ਸ਼ੈੱਡ ਟੀਨਾ ਪਾ ਕੇ ਜੀ। ਸਰਪੰਚ ਕਹਿੰਦੇ ਮਿਲਿਆ ਵਾ ਵੀਡੀਓ ਸਾਹਿਬ, ਮਤਲਬ ਪੈਸੇ ਲੈ ਕੇ ਸ਼ੈੱਡ ਪਵਾਈ ਜਾ ਰਿਹਾ ਹੈ, ਗਲਤ ਕੰਮ ਕਰ ਰਿਹਾ ਪਿੰਡ ਕੇ ਵਿੱਚ ਜੀ।
ਕਿਸ ਚੀਜ਼ ਦਾ ਸ਼ੈੱਡ ਆ?
ਸ਼ੈੱਡ ਮਤਲਬ ਜੀ ਕੋਈ ਬਾਬਾ ਉੱਥੇ ਧੂਪ ਬੱਤੀ ਜੀ ਕਰਾ ਜੀ, ਉਹ ਵਾਸਤੇ ਵੀ ਬੈਠਣੇ ਵਾਸਤੇ ਵੀ ਕੋਈ ਸਮਾਨ ਸਮੂਨ ਖੜਾਉਣੇ ਵਾਸਤੇ ਜੀ, ਉਹ ਵਾਸਤੇ ਫਾਇਦਾ ਕਰਿਆ।
ਗਲੀ ਕਵਰ ਕਰ ਲਈ।
ਬਾਕੀ ਇੰਨੇ ਰੈਂਪ ਸੜਕ ਉੱਪਰ ਬਣੇ ਵੇ, ਇੱਕ ਸੋਲਾਂ ਫੁੱਟ ਦਾ ਰੈਂਪ ਸੜਕ ਪੱਕੀ ਪਰ ਬਣਿਆ ਵਾ ਜੀ, ਉਹ ਬਾਰੇ ਹਮੇਂ ਲਿਖ ਕੇ ਦੇ ਚੁੱਕੇ ਹਾਂ, ਇਹਨਾਂ ਉਹ ਵੀ ਨਹੀਂ ਕੋਈ ਕਾਰਵਾਈ ਕਰੀ ਜੀ। ਇੱਕ ਇਹਨਾਂ ਬੀ.ਡੀ.ਪੀ.ਓ. ਨੇ ਪ੍ਰਬੰਧਕ ਲਾ ਕੇ ਜੀ ਇੱਕ ਪਾਰਕ ਬਣਾਈ ਗਈ ਹੈ ਸਿਰਫ ਇੱਕ ਘਰ ਨੂੰ ਫਾਇਦਾ ਦੇਣ ਵਾਸਤੇ। ਬਾਕੀ ਜਦੋਂ ਤਿੰਨ ਕਨਾਲ ਜਗ੍ਹਾ ਦੀ ਜੀ ਸਿਰਫ ਦਸ ਕੁ ਮਰਲਿਆਂ ਪਾਰਕ ਬਣਾਈ ਗਈ ਹੈ, ਬਾਕੀ ਕੋਈ ਨਹੀਂ ਬਣਾਈ ਗਈ ਹੈ। ਅਸੀਂ ਉਹਦੀ ਵੀ ਸ਼ਿਕਾਇਤ ਕਰੀ ਵੀ ਜੇ ਪਾਰਕ ਬਣਾਉਣੀ ਤਾਂ ਸਾਰੇ ਬਣਾਉਣੀ ਸੀ, ਵੀ ਥੋੜ੍ਹੀ ਜਿਹੀ ਕਿਆ ਫਾਇਦਾ। ਇੱਕ ਤਾਂ ਵੀ ਪੈਸੇ ਨਹੀਂ ਹੈ, ਸਿੱਧੂ ਸਾਹਿਬ ਕੇ ਪੈਸੇ ਪੰਚਾਇਤ ਬਦੇ ਬਹੁਤ ਹੈ ਜੀ। ਹਲ ਵੀ ਜਿੱਦਣ ਚਾਰਜ ਦਿਆ ਘੱਟੋ ਘੱਟ ਵੀਹ ਬਾਈ ਲੱਖ ਰੁਪਈਆ ਇਹਨਾਂ ਨੂੰ ਚਾਰਜ ਕੇ ਵਿੱਚ ਦਿਆ ਆਪਾਂ ਨੇ, ਪੈਸੇ ਕੋਈ ਕਮੀ ਨਹੀਂ ਹੈ ਜੀ, ਪੈਸਾ ਬਹੁਤ ਪਿਆ ਪੰਚਾਇਤ ਵਾ, ਫਿਰ ਵੀ ਇਹਨੇ ਪਾਰਕ ਨਹੀਂ ਬਣਾਈ ਹੈ ਉਹ। ਹੁਣ ਦੁਬਾਰਾ ਪਤਾ ਲੱਗਿਆ ਵੀ ਹੁਣ ਮਤਾ ਪਾਇਆ ਪੰਚਾਇਤ ਨੇ, ਉਹ ਵੀ ਇੱਕ ਬੰਦੇ ਨੂੰ ਗੋਹੇ ਬੈਰਾ ਢੇਰ ਢੂਰ ਬਹੁਤ ਲੱਗ ਰਹੇ ਜੀ, ਕੋਈ ਨਾ ਉਹਦੇ ਚੁਕਾਏ ਨਹੀਂ ਹੈਗੇ। ਪਾਰਕ ਜਿਹੜੀ ਬਣੀ ਆ ਉਹ ਵੀ ਇੱਕ ਨਿੱਜੀ ਫਾਇਦੇ ਕਰਕੇ, ਉਹਦੇ ਵਿੱਚ ਟਰੈਕਟਰ ਫਾਲੇ ਸੁਹਾਗੇ ਤਵੀਆਂ ਖੜੀਆਂ ਜੀ, ਕਿਸੇ ਬੰਦੇ ਨੂੰ ਉੱਥੇ ਵੜਨ ਨਹੀਂ ਦਿੰਦੇ ਉਹਦੇ ਵਿੱਚ। ਕਿਰਪਾ ਕਰਕੇ ਥਾਰੇ ਜਰੀਏ ਮੈਂ ਬੇਨਤੀ ਕਰ ਰਿਹਾ ਵੀ ਇਹ ਮਸਲੇ ਹੱਲ ਹੋਣੇ ਚਾਹੀਦੇ ਆ। ਜੇ ਨਜਾਇਜ਼ ਕਬਜ਼ੇ ਆ ਇਹ ਤੁਰੰਤ ਚੱਕ ਹੋਣੇ ਚਾਹੀਦੇ ਨੇ, ਸਾਰੇ ਸਿਆਮਲਟ ਵਿਹਲੀ ਹੋਣੀ ਚਾਹੀਦੀ ਹੈ।
ਉਹ ਵੀ ਦੱਸਣਾ ਜਿਹੜਾ।
ਵਿਜੀਲੈਂਸ ਵਾਲੀ ਕਾਰਵਾਈ ਵੀ ਦੱਸਦੇ।
ਹੁਣ ਬੋਲੋ ਜੀ ਦੁਬਾਰਾ।
ਅਸੀਂ ਤੁਹਾਡੇ ਰਾਹੀਂ ਸੀਐਮ ਸਾਹਿਬ ਨੂੰ ਰਿਕੁਐਸਟ ਕਰੀ ਕੀਤੀ ਕਰ ਰਹੇ ਹਾਂ ਕਿ ਤੁਸੀਂ ਤੇ ਕੋਈ ਐਕਸ਼ਨ ਲਓ। ਪਹਿਲੇ ਤਾਂ ਇਹਨੂੰ ਇਮੀਡੀਏਟ ਇੱਥੋਂ ਟ੍ਰਾਂਸਫਰ ਹੋਣੀ ਚਾਹੀਦੀ ਹੈ ਔਰ ਇਹਦੀ ਬਕਾਇਦਾ ਪ੍ਰੋਪਰ ਇੱਕ ਕੋਈ ਪ- ਵਧੀਆ ਅਫਸਰ ਲਾ ਕੇ ਇਨਕੁਆਇਰੀ ਹਾਇਰ ਤੁਹਾਡੇ ਕਰਾਉਣੀ ਚਾਹੀਦੀ ਹੈ ਜਾਂ ਵਿਜੀਲੈਂਸ ਤੋਂ ਕਰਾਓ, ਤਾਂ ਕਿ ਇਹਦਾ ਦੁੱਧ ਤੋਂ ਪਾਣੀ ਦਾ ਪਾਣੀ ਹੋਵੇ। ਦੂਜੀ ਗੱਲ, ਜੇ ਸਰਕਾਰ ਫਿਰ ਵੀ ਟਸ ਤੋਂ ਮਸ ਨਹੀਂ ਹੁੰਦੀ ਤਾਂ ਸਾਨੂੰ ਅਸੀਂ ਡੀ ਸੀ ਦਫ਼ਤਰ ਦਾ ਘਿਰਾਓ ਕਰਾਂਗੇ, ਅਸੀਂ ਥਾਣੇ ਦਾ ਘਿਰਾਓ ਕਰਾਂਗੇ, ਬੀਡੀਓ ਦਫ਼ਤਰ ਦਾ ਘਿਰਾਓ ਕਰਾਂਗੇ, ਤਾਂ ਕਿ ਸਾਨੂੰ ਇਨਸਾਫ ਸਾਡੇ ਇਲਾਕੇ ਨੂੰ ਮਿਲ ਸਕੇ ਔਰ ਇਹਨੂੰ ਇੱਥੋਂ ਟ੍ਰਾਂਸਫਰ ਹੋ ਸਕੇ।